ਗੱਲ ਪਤਾ ਕਿ ਇਹ ਸਾਰੀ ਰਿਹਾਇਸ਼ੀ ਕਲੋਨੀ ਹੈਗੀ ਹੈ। ਇੱਥੇ ਫੈਕਟਰੀਆਂ ਚਾਹੀਦੀਆਂ ਨਹੀਂ ਹੈਗੀਆਂ, ਫੈਕਟਰੀਆਂ ਚਾਹੀਦੀਆਂ ਬਾਹਰਲੇ ਪਾਸੇ। ਇਹ ਸਾਰੀ ਰਿਹਾਇਸ਼ੀ ਕਲੋਨੀ ਦੇਖੋ, ਇਹ ਕਿਸ ਤਰ੍ਹਾਂ ਜਨਾਨੀਆਂ ਬਾਹਰ ਆਈਆਂ, ਕੁਰਲਾਹਟ ਪਈ ਹੋਈ ਹੈ। ਇੱਥੇ ਫੈਕਟਰੀ ਕੋਈ ਨਹੀਂ ਚਾਹੀਦੀ, ਇੱਥੇ ਸਾਰਾ ਰਿਹਾਇਸ਼ੀ ਇਲਾਕਾ ਹੈ।
ਕਦੋਂ ਤੋਂ ਹੈ ਫੈਕਟਰੀ?
ਇਹ ਫੈਕਟਰੀ ਪਤਾ ਨਹੀਂ ਹੁਣ 10 ਸਾਲ ਹੋ ਗਏ ਕਿ 12 ਸਾਲ ਹੋ ਗਏ ਨੇ, ਲੇਕਿਨ ਫੈਕਟਰੀ ਨਹੀਂ ਕੋਈ ਚਾਹੀਦੀ ਇਸ ਕਲੋਨੀ 'ਚ।
ਕਾਹਦਾ ਕੰਮ ਕਾਹਦਾ ਫੈਕਟਰੀ?
ਇਹ ਪਤਾ ਨਹੀਂ ਪਲਾਸਟਿਕ ਦਾ ਕੰਮ ਹੈਗਾ ਜੀ, ਲੇਕਿਨ ਇੱਥੇ ਰਿਹਾਇਸ਼ੀ ਕਲੋਨੀ ਹੈ, ਰਿਹਾਇਸ਼ੀ ਕਲੋਨੀ 'ਚ ਫੈਕਟਰੀ ਕੋਈ ਵੀ ਨਹੀਂ ਚਾਹੀਦੀ।
ਤੁਸੀਂ ਪਹਿਲਾਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਜਾਂ
ਬੜਾ ਜੀ, ਇਹ ਬੜਾ ਕਿਹਾ, ਪਰ ਨਹੀਂ ਸੁਣਵਾਈ ਨਹੀਂ ਕੋਈ ਕਰਦੇ। ਮਤਲਬ ਕੀ ਕਰੀਏ?
ਕਾਰਨ ਕੀ ਸਮਝਦੇ?
ਕਰ ਰਹੇ ਵੀ ਪੁਰਾਣੀਆਂ ਫੈਕਟਰੀਆਂ ਲੱਗੀਆਂ ਹੋਈਆਂ, ਮਤਲਬ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਦਰਖਾਸਤ ਵੀ ਲਿਖ ਕੇ ਦਿੱਤੀ ਹੈ, ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਨਹੀਂ, ਇਹ ਕੋਈ ਸੁਣਵਾਈ ਕੋਈ ਨਹੀਂ ਹੈਗੀ। ਮਤਲਬ ਕਿ ਇਹਦੇ ਵਿੱਚ ਮਤਲਬ ਇਹ ਸਾਰੀਆਂ ਕਿੰਨੀਆਂ ਵੇਖੋ ਜਨਾਨੀਆਂ ਕਿਸ ਤਰ੍ਹਾਂ ਕਰਲਾਟ ਪਈ ਹੋਈ ਹੈ, ਬੱਚੇ।
ਹੁਣ ਜਿਸ ਤਰ੍ਹਾਂ ਹੁਣ ਅੱਗ ਲੱਗੀ ਹੈ, ਕਿੰਨਾ ਕੁ ਖਤਰਾ ਪੂਰੇ ਇਲਾਕੇ 'ਚ ਹੋਣਾ?
ਬਹੁਤ ਖਤਰਾ ਹੈ। ਤੁਹਾਨੂੰ ਤੁਸੀਂ ਵੇਖੋ, ਸਾਰੀ ਕਲੋਨੀ ਬਾਹਰ ਆਈ ਹੋਈ ਹੈ, ਬੱਚੇ ਕੁਰਲਾਟ ਪਏ ਨੇ। ਉਹਨਾਂ ਨੇ ਅੱਗੋਂ ਮਤਲਬ ਕਿ ਅੰਦਰੋਂ ਗੈਸ ਸਿਲੰਡਰ ਕੱਢ ਕੇ ਬਾਹਰ ਰੱਖ ਲਏ ਨੇ। ਮਤਲਬ ਕਿ ਦੇਖੋ, ਅੱਗ ਕਿਤੇ ਵੀ ਜਾ ਸਕਦੀ ਹੈ, ਇਹ ਨਹੀਂ ਨੁਕਸਾਨ ਅੱਗ ਕਿਤੇ ਵੀ ਕਰ ਸਕਦੀ ਹੈ, ਲੇਕਿਨ ਇਹ ਥੋੜੀ ਗੱਲ ਹੈਗੀ ਹੈ ਕਿ ਇੱਥੇ ਫੈਕਟਰੀਆਂ ਹੋਣ।
ਫੈਕਟਰੀ ਨਹੀਂ ਚਾਹੀਦੀ ਇੱਥੇ, ਰਿਹਾਇਸ਼ੀ ਕਲੋਨੀ ਵਿੱਚ ਫੈਕਟਰੀ ਨਹੀਂ ਚਾਹੀਦੀ।
ਪਤਾ ਨਹੀਂ, ਸਾਨੂੰ ਕਾਲ ਆਈ ਕਿ ਸਾਡੀ ਜੀਟੀਬੀ 'ਚ ਅੱਗ ਲੱਗ ਗਈ। ਮੈਡੀਸਿਨ ਦਾ ਸਾਡੀ ਲੈਬੋਰੇਟਰੀ ਆ, ਉਹਦੇ ਵਿੱਚ ਸਾਡਾ ਬਹੁਤ ਵੱਡਾ ਲੋਸ ਹੋਇਆ। ਬਹੁਤ ਜ਼ਿਆਦਾ ਅੱਗ ਲੱਗੀ, ਕਦੋਂ ਦੀ ਫਾਇਰ ਬ੍ਰਿਗੇਡ ਆਈਆਂ ਨੇ। ਤਾਂ ਐਕਚੁਅਲੀ ਤੇ ਸਾਡਾ ਐਡਾ ਵੱਡਾ ਲੋਸ ਹੋਇਆ। ਮੈਂ ਇੱਥੋਂ ਸਾਲ ਤੋਂ ਕੰਮ ਕਰ ਰਹੀ ਐਜ਼ ਅ ਵਰਕਰ। ਸਾਡੇ ਸਰ ਇੱਥੇ ਹੈਗੇ ਨਹੀਂ, ਉਹ ਟੂਰ ਤੇ ਗਏ ਨੇ, ਤਾਂ ਸਾਡਾ ਬਹੁਤ ਵੱਡਾ ਲੋਸ ਹੋਇਆ।
ਮੈਡਮ, ਨਾਲ ਦੀ ਫੈਕਟਰੀ ਕਾਦੀ ਸੀ ਤੁਹਾਡੇ?
ਮਿਲਟਨ ਦੇ ਪਹਿਲੇ ਅੱਗ ਮਿਲਟਨ ਵਾਲਿਆਂ 'ਚ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ 'ਚ ਆਈ।
ਜੀ।
ਜਦੋਂ ਦੀ ਮੈਂ ਆਈ, ਉਦੋਂ ਦੀ ਆਫਿਸ ਨੂੰ ਬਿਲਕੁਲ ਵੀ ਅੱਗ ਨਹੀਂ ਲੱਗੀ।
ਜੀ।
ਉਸ ਤੋਂ ਬਾਅਦ ਆਫਿਸ ਨੂੰ ਅੱਗ ਲੱਗੀ ਹੈ।
ਜੀ, ਹੁਣ ਤੱਕ ਅੱਗ ਕੰਟਰੋਲ ਆਈ ਹੈ ਜਾਂ ਆਫਿਸ ਪੂਰਾ ਸੜ ਗਿਆ?
ਆਫਿਸ ਪੂਰਾ, 1% ਵੀ ਕੁਝ ਵੀ ਨਹੀਂ ਬਚਿਆ ਆਫਿਸ ਦਾ।
ਤਾਂ ਕਰਨਾ। ਜੀ।
ਬਿਲਕੁਲ ਵੀ ਨਹੀਂ ਕੁਝ ਬਚਿਆ, ਸਾਰੀ ਅੱਗ ਲੱਗ ਗਈ, ਕੁਝ ਵੀ ਨਹੀਂ ਰਹਿ ਗਿਆ ਆਫਿਸ 'ਚ।
ਠੀਕ।
ਹਾਂਜੀ।
ਠੀਕ ਹੈ।
ਜਗਮੋਹਨ ਫਾਇਰ ਅਫਸਰ। ਸਾਨੂੰ 9:52 ਤੇ ਇਤਲਾਹ ਮਿਲੀ ਹੈ ਕਿ ਰਾਮਤਲਾਈ ਗੋਲਡਨ ਐਵਨਿਊ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਠੀਕ ਹੈ ਜੀ। ਇਸੇ ਵੇਲੇ ਤੁਰੰਤ ਸਾਰੇ ਫਾਇਰ ਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਹੈ ਤੇ ਆ ਕੇ ਹੀ ਥੋੜਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ, ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਜੀ, ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਅੱਗ ਬਿਲਕੁਲ ਕੰਟਰੋਲ ਹੈਗੀ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ।
9:50।
ਟੋਟਲ ਕਿੰਨੀਆਂ ਗੱਡੀਆਂ ਜੀ?
ਟੋਟਲ ਸਰ ਗੱਡੀਆਂ ਸਾਡੀਆਂ 10 ਆ ਚੁੱਕੀਆਂ ਜੀ ਤੇ ਇੱਕ ਵਾਟਰ ਬਾਊਜ਼ਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ।
ਸਰ, ਕਾਰਨ ਦਾ ਪਤਾ ਲੱਗਾ ਜੀ?
ਤੇ ਨਹੀਂ ਜੀ, ਉਹ ਕਾਰਨ ਦਾ ਤੇ ਬਾਅਦ ਚ ਮਾਲਕ ਹੀ ਦੱਸ ਸਕਦੇ ਜੀ। ਜਦੋਂ ਅਸੀਂ ਆਏ ਸੀ ਉਹ ਬਲਣ ਡੇ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟੈਂਡਰ ਦੇ ਵਿੱਚ ਫੋਮ ਚਲਾ ਕੇ ਤੇ ਫਿਰ ਅੱਗ ਤੇ ਕਾਬੂ ਪਾਇਆ।
ਸਰ, ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਹੈ?
ਨਹੀਂ, ਇੱਕੋ ਹੀ ਹੈ ਜੀ।
ਇੱਕੋ ਫੈਕਟਰੀ?
ਵੇਖੋ ਜੀ, ਇੱਕੋ ਹੀ ਹੈ।
ਇੱਕੋ ਹੀ ਹੈ ਜੀ।
ਗੋਡਾਊਨ, ਗੋਡਾਊਨ ਹੈਗਾ, ਗੋਡਾਊਨ ਹੈਗਾ।
ਜਿਹੜੀ ਦੁਕਾਨ ਨੂੰ
ਗੋਡਾਊਨ ਫੈਕਟਰੀ ਦੀ ਗੋਡਾਊਨ।
ਗੋਡਾਊਨ।
ਜਿਹੜੀ ਲੈਬ ਵਾਲੀ ਦੁਕਾਨ ਨੂੰ ਅੱਗ ਲੱਗੀ ਹੈ?
ਨਹੀਂ, ਵੇਖੋ ਜੀ, ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਜੀ, ਹਨੇਰਾ ਹੈ। ਅਸੀਂ ਇਹਦੇ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ, ਅਸੀਂ ਅੱਗ ਕੰਟਰੋਲ ਕਰ ਰਹੇ, ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ, ਕੀ ਫੈਕਟਰੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਜੀ। ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹੀ ਹੈ।
ਇਹ ਮਾਲਕਾਂ ਨਾਲ ਸੰਪਰਕ ਹੋਇਆ?
ਹਾਂ ਬਿਲਕੁਲ ਜੀ, ਮਾਲਕ ਵੀ ਇੱਥੇ ਹੈਗੇ, ਪੂਰਾ ਸਾਨੂੰ ਸਪੋਰਟ ਕਰ ਰਹੇ ਜੀ।